ਉਹਦੇ ਉੱਤੇ ਸੱਟ ਜ਼ਰੂਰ ਵੱਜੇਗੀ।
ਡਾਕਟਰ ਸਾਹਿਬ, ਉਹਦੇ ਉਸ ਕਨਕਲੇਵ ਦੇ ਵਿੱਚ ਇੱਕ ਗੱਲ ਜਿਹੜੀ ਰਾਹੁਲ ਗਾਂਧੀ ਨੇ ਵੱਡੀ ਕਹੀ, ਉਹਨਾਂ ਕਿਹਾ ਵੀ ਜਿਹੜੇ ਪ੍ਰਧਾਨ ਮੰਤਰੀ ਨੇ ਆਪਣੇ ਇਹਨਾਂ ਦੋਸਤਾਂ ਦੇ 25 ਜਿਹੜੇ ਸਾਡੇ ਦੇਸ਼ ਦੇ ਵਿੱਚ ਵੱਡੇ ਧਨਾਢ ਨੇ, ਧੰਨਾ ਸੇਠ ਨੇ, ਉਹਨਾਂ ਦਾ 16 ਲੱਖ ਕਰੋੜ ਮਾਫ ਕੀਤਾ ਹੈ ਤੇ ਅਸੀਂ ਚਾਹੁੰਦੇ ਇਹ ਜਿਹੜਾ 16 ਲੱਖ ਕਰੋੜ ਹੈ, ਇਹ ਦੇਸ਼ ਦੀ ਜਿਹੜੀ ਆਮ ਜਨਤਾ ਜਿਹੜੀ ਹਾਸ਼ੀਏ ਤੋਂ ਹੇਠਾਂ, ਉਹਨਾਂ ਲਈ ਖਰਚਿਆ ਜਾਵੇ।
ਦੇਖੋ, ਮੈਂ ਦੋ ਗੱਲਾਂ, 25 25 25 ਦੋ ਨੇ। ਇੱਕ 25 ਨੇ ਜਿਨ੍ਹਾਂ ਦਾ 16 ਲੱਖ ਕਰੋੜ ਮਾਫ ਕਰਿਆ ਤੇ ਉਹਦੇ ਵਿੱਚੋਂ ਜਿਹੜਾ ਰਾਹੁਲ ਗਾਂਧੀ ਨੇ ਕਿਹਾ, ਉਹ ਕੋਈ ਐ ਨਹੀਂ ਵੀ ਰਾਹੁਲ ਗਾਂਧੀ ਆਪਦੇ ਕੋਲੋਂ ਕਹਿ ਰਿਹਾ। ਮੈਂ ਥੋੜ੍ਹੀ ਜਿਹੀ ਇੱਕ ਲਾਈਨ 'ਚ ਹੀ ਕਹਿਣਾ ਚਾਹੁੰਦਾ। ਇਹਨਾਂ ਦੇ ਮਿਸਟਰ ਕਰਦ ਸਟੇਟ ਫਾਈਨੈਂਸ ਮਿਨਿਸਟਰ ਨੇ, ਫਾਈਨੈਂਸ ਮਿਨਿਸਟਰ ਆਫ ਸਟੇਟ ਕੇਂਦਰ ਦੇ ਵਿੱਚ, ਉਹਨਾਂ ਦਾ ਇਹ ਸਦਨ ਦੇ ਵਿੱਚ ਬਿਆਨ ਹੈ ਕਿ ਪਿਛਲੇ 5 ਸਾਲਾਂ 'ਚ ਅਸੀਂ 10,90,000 ਕਰੋੜ ਰੁਪਈਆ ਜਿਹੜਾ ਬੈਂਕਾਂ ਦਾ ਵੱਡੇ ਇਹ ਕਾਰਪੋਰੇਟ ਮਾਰ ਗਿਆ ਸੀ, ਉਹ ਅਸੀਂ ਇਨਫਿਊਜ਼ ਕਰ ਉਹਨਾਂ ਨੂੰ ਦਿੱਤਾ ਬੈਂਕਾਂ ਨੂੰ, ਯਾਨੀ ਕਿ ਭਰਪਾਈ ਕਰੀ ਹੈ। ਤੇ ਉਹਦੇ ਵਿੱਚੋਂ ਅੱਧੇ ਤੋਂ ਵੱਧ ਵੱਡੇ ਕਾਰਪੋਰੇਟਾਂ ਦਾ, ਯਾਨੀ ਕਿ ਊਂ ਤਾਂ ਸਾਰੇ ਕਾਰਪੋਰੇਟਾਂ ਦਾ, ਵੱਡੇ ਕਾਰਪੋਰੇਟ। ਇੱਕ ਤਾਂ ਇਹ ਬਿਆਨ ਇਹ ਪਿਛਲੇ 5 ਸਾਲਾਂ ਦਾ। ਫਿਰ ਉਹਨਾਂ ਨੇ ਆਖਿਆ ਹੈ ਵੀ ਅਸੀਂ ਇਹਨਾਂ ਨੂੰ ਜਿਹੜੀ ਕਾਰਪੋਰੇਟ ਟੈਕਸ ਦੇ ਵਿੱਚ ਮਾਫੀ ਦਿੱਤੀ ਹੈ, ਟੈਕਸ ਰੇਟ ਘਟਾਇਆ, ਉਹ ਘਟਾਉਣ ਨਾਲ 2021 ਦੇ ਵਿੱਚ 1,28,000 ਕਰੋੜ ਦਾ ਫਾਇਦਾ ਹੋਇਆ ਹੈ। ਤੁਸੀਂ ਦੇਖੋ ਕਿੰਨੇ ਸਾਲਾਂ 'ਚ ਕਿੰਨਾ ਹੋ ਗਿਆ। ਉਹ 16 ਲੱਖ ਕਰੋੜ ਕਹਿੰਦੇ ਨੇ, ਮੈਨੂੰ ਤਾਂ ਲੱਗਦਾ ਉਦੋਂ ਵੀ ਜ਼ਿਆਦਾ ਜਿਹੜਾ ਬਣ ਜਾਣਾ। ਸੋ ਇਸ ਕਰਕੇ ਇਹ ਤਾਂ 25 ਦਾ ਤਾਂ ਹੋ ਗਿਆ। ਹੁਣ ਮੈਂ ਦੂਜੇ 25 ਦੱਸਦਾ। 25 ਉਹ ਨੇ ਜਿਨ੍ਹਾਂ ਦੇ ਉੱਤੇ 70,000 ਕਰੋੜ, 80,000 ਕਰੋੜ, ਲੱਖ ਕਰੋੜ ਖਾਣ ਦੇ ਜੁਰਮ ਸੀ, ਦੋਸ਼ ਸੀਗੇ, ਈਡੀ ਨੇ ਫੜੇ ਹੋਏ ਸੀ, ਕਿਤੇ ਸੀਬੀਆਈ ਨੇ ਕਰੇ ਹੋਏ ਸੀ, ਕੋਈ ਕੇਸ ਕਰੇ ਹੋਏ ਸੀ। ਉਹ ਇਹਨਾਂ ਦੀ ਵਾਸ਼ਿੰਗ ਮਸ਼ੀਨ ਚਲੇ ਗਏ, ਉਹ ਨਿਰਮਾ ਪਾਊਡਰ ਨਾਲ ਧੋਤੇ ਗਏ ਤੇ ਉਹ ਸਾਫ਼ ਹੋ ਗਏ। ਤੇ ਸਾਫ਼ ਹੋਣ ਨਾਲ, ਮੈਂ ਨਿਰਮਾ ਤਾਂ ਨਾਲ ਲਫ਼ਜ਼ ਲਿਆ ਵੀ ਉਹ ਕਹਿੰਦੇ ਹੁੰਦਾ ਨਿਰਮਾ ਸਾਫ਼ ਕਰ ਦਿੰਦਾ, ਚਿੱਟਾ ਕਰ ਦਿੰਦਾ, ਮੈਂ ਤਾਂ ਲਿਆ, ਕੋਈ ਨਿਰਮੇ ਦੇ ਤੌਰ ਤੇ ਨਹੀਂ ਲਿਆ ਇਹ, ਕਿ ਵੀ ਉਹ ਧੋਤੇ ਗਏ ਇਹਨਾਂ ਦੀ ਸਾਬਣ ਦੇ ਨਾਲ, ਇਹਨਾਂ ਦੀ ਮਸ਼ੀਨ ਦੇ ਵਿੱਚ। ਤੇ ਉਹਨਾਂ ਤੋਂ 23 ਦੇ ਉੱਤੇ ਜੋ ਰਿਪੋਰਟਾਂ ਨੇ ਕਿ ਜਾਂ ਤਾਂ ਉਹਨਾਂ ਦੇ ਕੇਸ ਵਾਪਸ ਲੈ ਲਏ ਜਾਂ ਵਾਪਸ ਉਹਨਾਂ ਦਾ FIR cancel ਕਰਨ ਦੀ ਪਾਈ ਹੋਈ ਹੈ, ਕੈਂਸਲੇਸ਼ਨ ਦੀ ਕੋਰਟ ਦੇ ਵਿੱਚ, ਕਿਉਂਕਿ ਜਦ FIR ਦਰਜ ਹੋ ਜਾਏ ਉਹ ਕੋਰਟ ਤੋਂ ਬਿਨਾਂ ਕੈਂਸਲ ਨਹੀਂ ਹੋ ਸਕਦੀ, ਤੇ ਜਾਂ ਫਿਰ ਉਹਨਾਂ ਦਾ ਕੇਸ ਉਦੋਂ ਹੀ ਠੰਡੇ ਬਸਤੇ 'ਚ ਪਾਏ ਹੋਏ ਨੇ। ਸੋ ਇਹ ਜਦ ਇਹਨਾਂ ਕੋਲੇ ਉਹ ਬੰਦੇ ਜਿਨ੍ਹਾਂ ਨੂੰ ਮੋਦੀ ਸਾਹਿਬ ਕਹਿੰਦੇ ਹੁੰਦੇ ਨੇ ਆਪਦੇ ਬਿਆਨਾਂ 'ਚ ਹੀ ਵੀ ਇਹ ਤਾਂ ਮੈਂ ਹੁਣ ਛੱਡਣੇ ਨਹੀਂ, ਜੋ ਮਰਜ਼ੀ ਹੋ ਜੇ, ਇਹ ਤਾਂ ਬਹੁਤ ਹੋਣੇ, ਜਿੱਦ ਇਹਨਾਂ ਦੀ ਸ਼ਰਨ 'ਚ ਆਇਆ ਉਦੋਂ ਫਿਰ ਉਹ ਦੁੱਧ ਧੋਤਾ ਹੋ ਜਾਂਦਾ। ਇਸ ਕਰਕੇ ਉਹ 25 ਉਹ 25 ਉਹ ਵਾਲੀ ਗੱਲ। ਪਰ ਇੱਕ ਗੱਲ ਪੱਕੀ ਹੈ ਵੀ ਅੱਜ ਜਿਹੜਾ ਇਹ ਪ੍ਰਚਾਰ ਹੈ, ਇਹ ਅਸਲ 'ਚ ਦੋ ਪਾਸਿਆਂ ਦਾ, ਉਹਨਾਂ ਨੇ ਆਪਦੇ ਮੈਨੀਫੈਸਟੋ 'ਚ ਤਾਂ ਕਾਂਗਰਸ ਨੇ ਲਾਈਨ ਖਿੱਚੀ ਹੈ, ਰਾਹੁਲ ਗਾਂਧੀ ਤਾਂ ਕਰਦਾ ਹੈ, ਪਰ ਮੈਨੂੰ ਲੱਗਦਾ ਨਹੀਂ ਵੀ ਬਾਕੀ ਉਸ ਤਰੀਕੇ ਦੇ ਨਾਲ ਸਾਰੇ ਡਟ ਕੇ ਇਸ ਗੱਲ ਦੇ ਉੱਤੇ ਕਰਨ ਕਿ ਇੱਕ ਪਾਸੇ ਭਾਈ ਕਾਰਪੋਰੇਟ ਹੈ, ਇੱਕ ਪਾਸੇ ਸਧਾਰਨ ਬੰਦਾ ਹੈ।
ਇਹ ਤੁਸੀਂ ਫੈਸਲਾ ਕਰ ਲਓ ਵੀ ਇਹਦੇ ਜਿਹੜਾ ਦੇਸ਼ ਦੇ ਅਸਾਸੇ ਨੇ, ਦੇਸ਼ ਦੀ ਜਾਇਦਾਦ ਹੈ, ਦੇਸ਼ ਦੀ ਦੌਲਤ ਹੈ, ਦੇਸ਼ ਦੀ ਕਮਾਈ ਹੈ, ਇਹ ਸਾਰੀ ਕਾਰਪੋਰੇਟਾਂ ਨੂੰ ਦੇਣੀ ਹੈ ਤੇ ਦੂਜਿਆਂ ਨੂੰ ਭੁੱਖੇ ਮਾਰਨਾ ਹੈ, ਜਾਂ ਇਹ ਦੂਜਿਆਂ ਦਾ ਹਿੱਸਾ ਹੈ, ਉਹਨਾਂ ਦਾ ਹਿੱਸਾ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਜੇ ਕਾਰਪੋਰੇਟ ਆਪਣਾ ਕੰਮ ਕਰੇ ਤੇ ਉਹ ਆਪਣਾ ਕੰਮ ਕਰਨ, ਲੋਕਾਂ ਨੂੰ ਰੁਜ਼ਗਾਰ ਮਿਲਣ, ਭ੍ਰਿਸ਼ਟਾਚਾਰ ਨਾ ਹੋਵੇ, ਚੰਗਾ। ਇਹ ਲਾਈਨ ਅਜੇ ਤੱਕ ਮੈਨੀਫੈਸਟੋ 'ਚ ਖਿੱਚੀ ਹੈ, ਪਰ ਮੈਨੂੰ ਲੱਗਦਾ ਰਾਹੁਲ ਗਾਂਧੀ ਖਿੱਚਦਾ ਹੈ, ਕੁਝ ਹੋਰ ਲੀਡਰ ਵੀ ਇਹਨਾਂ ਦੇ ਖਿੱਚਦੇ ਨੇ, ਪਰ ਅਜੇ ਵੀ ਓਡੀ ਵੱਡੀ ਲਾਈਨ ਖਿੱਚ ਕੇ ਇੱਥੇ ਕਾਂਗਰਸ ਦਾ ਪ੍ਰਚਾਰ ਮੈਂ ਇੱਕ ਦਿਨ ਨਹੀਂ ਦੇਖਿਆ ਇਹਨਾਂ ਗੱਲਾਂ ਦੇ ਉੱਤੇ ਕਰਦੇ। ਕਿਤੇ ਨਾ ਕਿਤੇ ਕਾਂਗਰਸੀਆਂ ਨੂੰ, ਕਿਉਂਕਿ ਕਾਂਗਰਸੀਆਂ 'ਚ ਕਿਹੜਾ ਦੁੱਧ ਧੋਤੇ ਹੈਗੇ ਨੇ, ਉਹ ਡਰਦੇ ਨੇ ਅੰਦਰੋਂ ਵੀ ਕਿਤੇ ਸਾਡੇ ਤੇ ਨਾ ਈਡੀ ਭੇਜ ਦੇਣ। ਸੋ ਇਹ ਗੱਲ ਅੱਜ ਲੋੜ ਦੇਸ਼ ਦੇ ਵਿੱਚ ਇਹ ਹੈ, ਅਜੇ ਪਿਆ ਹੈ 6 ਹਫ਼ਤੇ, ਇਹਨਾਂ 6 ਹਫ਼ਤਿਆਂ 'ਚ ਫਿਰ ਹੁਣ ਤਾਂ 5 ਹੀ ਰਹਿ ਗਏ, ਇਹਨਾਂ 5 ਹਫ਼ਤਿਆਂ ਦੇ ਵਿੱਚ ਡਟ ਕੇ ਪ੍ਰਚਾਰ ਕਰਨ ਦੀ ਲੋੜ ਹੈ ਕਿ ਤੁਸੀਂ ਦੇਸ਼ ਮੈਂ ਹੈ ਆਵਾਜ਼ੇਂ ਦੋ, ਦੋ ਆਵਾਜ਼ਾਂ ਨੇ, ਤੁਸੀਂ ਕਿਹੜੀ ਸੁਣਨੀ ਹੈ ਤੁਹਾਡੀ ਮਰਜ਼ੀ ਹੈ। ਕੀ ਤੁਸੀਂ ਕਾਰਪੋਰੇਟ ਦੇ ਹੱਕ ਦੀ ਆਵਾਜ਼ ਸੁਣਨੀ ਹੈ ਜਾਂ ਆਮ ਜਨਸਧਾਰਨ ਦੇ ਹੱਕ ਦੀ ਆਵਾਜ਼ ਸੁਣਨੀ ਹੈ? ਕੀ ਤੁਸੀਂ ਸੰਵਿਧਾਨ ਨੂੰ ਬਚਾਉਣਾ ਹੈ ਜਾਂ ਉਹਨੂੰ ਖਤਮ ਕਰਨਾ ਹੈ? ਕੀ ਤੁਸੀਂ ਜਮਹੂਰੀਅਤ ਬਚਾਉਣੀ ਹੈ ਜਾਂ ਖਤਮ ਕਰਨੀ ਹੈ? ਕੀ ਮਨੁੱਖੀ ਅਧਿਕਾਰ ਬਚਾਉਣੇ ਨੇ ਜਾਂ ਖਤਮ ਕਰਨੇ ਨੇ? ਕੀ ਤੁਸੀਂ ਸੰਸਥਾਵਾਂ ਤੋੜਨੀਆਂ ਨੇ ਜਾਂ ਰੱਖਣੀਆਂ ਨੇ? ਕੀ ਤੁਸੀਂ ਸੰਸਥਾਵਾਂ ਦੀ ਦੁਰਵਰਤੋਂ ਕਰਨੀ ਹੈ, ਜਿਹੜਾ ਵੀ ਤੁਹਾਡਾ ਵਿਰੋਧੀ ਉਹਦੇ ਖਿਲਾਫ? ਅੱਛਾ, ਕੀ ਤੁਸੀਂ ਜ਼ਬਾਨਬੰਦੀ ਕਰਨੀ ਹੈ ਜਾਂ ਤੁਸੀਂ ਬੋਲਣ ਦੀ ਆਜ਼ਾਦੀ ਲੈਣੀ ਹੈ? ਕੀ ਤੁਸੀਂ ਤੁਹਾਡੀ ਰਸੋਈ 'ਚ, ਤੁਹਾਡੇ ਚਿੱਠੀ 'ਚ, ਪੱਤਰ 'ਚ, ਕੀ ਤੁਸੀਂ ਚਾਹੁੰਦੇ ਹੋ ਵੀ ਸਰਕਾਰ ਝਾਕਦੀ ਰਹੇ ਅੰਦਰ, ਜਾਂ ਤੁਸੀਂ ਚਾਹੁੰਦੇ ਹੋ ਵੀ ਸਾਡਾ ਕੋਈ ਨਿੱਜ ਹੈ ਜਿਹੜਾ ਉਹਦੀ ਇੱਕ ਸੀਮਾ ਤੱਕ ਉਹਦੇ ਉੱਤੇ ਕੋਈ ਹਮਲਾ ਨਾ ਕਰੇ? ਇਹ ਤੁਸੀਂ ਫੈਸਲਾ ਕਰਨਾ ਹੈ। ਅੱਜ ਦੇਸ਼ ਇਸ ਮੁਹਾਨੇ ਤੇ ਖੜ੍ਹਾ ਹੈ।